ਟਰੈਕਟਰ ਮੰਡੀ ਚ ਆਉਣੇ ਹੋ ਗਏ ਸ਼ੁਰੂ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਟੋਚਨ ਪਾ ਪਾ ਕੇ। ਵੀਡੀਓ ਅੱਗੇ ਲਾ ਜੀ ਭੇਜ ਦਿਓ ਬਾਈ ਜੀ। ਹਾਂਜੀ ਮਿੱਤਰੋ, ਕਿਵੇਂ ਹੋ? ਠੀਕ ਹੋ ਸਾਰੇ? ਆਪਾਂ ਪਹੁੰਚ ਚੁੱਕੇ ਹਾਂ ਜੀ ਅੱਜ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਬਾਈ ਜੀ। ਇਹ ਮੰਡੀ ਜੀ ਹਰ ਸੋਮਵਾਰ ਨੂੰ ਲੱਗਦੀ ਹੈ ਜੀ ਸਬਜ਼ੀ ਮੰਡੀ ਦੇ ਕੋਲੇ। ਆਪਣਾ YouTube channel ਹੈ ਜੀ Farmer King ਉਨਾਹਠ ਗਿਆਰਾਂ, ਵੀਡੀਓ ਆਪਣੀ ਲਾਜ਼ਮੀ ਦੇਖਿਓ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨਾਲ ਕਰ ਦਿਓ ਲਾਈਕ, ਘੰਟੀ ਵਾਲਾ ਬਟਨ ਵੀ ਲਾਜ਼ਮੀ ਦਬਾ ਕੇ ਜਾਇਓ ਬਾਈ ਜੀ। ਵੀਡੀਓ ਨੂੰ ਦੇਖੋ ਐਂਡ ਤੱਕ। ਟਰੈਕਟਰ ਮੰਡੀ ਬਰਨਾਲਾ, ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਾ ਕੇ ਨੈੱਟ ਤੇ ਪਾਉਣੀ ਆ, ਫੇਰ ਆਪਣਾ ਫੋਨ ਨੰਬਰ ਆ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰਿਓ ਬਾਈ ਜੀ, ਫੇਰ ਵੀਡੀਓ ਨੂੰ ਬਣਵਾਇਓ। ਆਜੋ ਬਾਈ ਜੀ ਮੰਡੀ ਦੇ ਵਿੱਚ ਬਰਨਾਲੇ, ਤੁਹਾਨੂੰ ਦਿਖਾਈਏ ਵਧੀਆ ਵਧੀਆ ਟਰੈਕਟਰ, ਟੌਪ ਮਾਡਲ, ਨਵੇਂ ਮਾਡਲ, ਕਿਹੋ ਜਿਹੇ ਮਰਜ਼ੀ ਲੈ ਲਓ ਬਾਈ ਜੀ। ਆਜੋ ਮੰਡੀ ਦੇ ਵਿੱਚ ਭਰਾਵੋ, ਦਿਖਾਈਏ ਸਾਨੂੰ ਤੁਹਾਨੂੰ ਟਰੈਕਟਰ। ਆਪਾਂ ਪਹੁੰਚੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਜੀ ਵਧੀਆ ਵਧੀਆ ਟਰੈਕਟਰ, ਉੱਚੇ ਤੇ ਨੀਵੇਂ ਮਾਡਲਾਂ ਦੇ ਟਰੈਕਟਰ ਤੁਸੀਂ ਦੇਖੋਗੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਪਹਿਲਾਂ ਮੰਡੀ ਦੇਖੋ ਬਾਈ ਜੀ, ਕਿੰਨੀ ਸੋਹਣੀ ਮੰਡੀ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਬਹੁਤ ਜ਼ਿਆਦਾ ਆਈ ਜਾਂਦੇ ਆ ਜੀ। ਤੁਹਾਨੂੰ ਟਰੈਕਟਰ ਦਿਖਾਉਣਾ ਜੀ ਜੌਂਡੀਅਰ। ਦੇਖੋ ਕੋਈ ਟਰੈਕਟਰ ਜੌਂਡੀਅਰ ਤੇ ਐਮ ਆਰ ਐਫ ਦੇ ਟਾਇਰ ਹੈ ਜੀ ਚੌਦਾਂ ਨੌ ਅਠਾਈ ਦੇ ਟਰੈਕਟਰ ਦੇ, ਤੁਸੀਂ ਦੇਖ ਸਕਦੇ ਹੋ। ਬਹੁਤ ਅੱਛਾ ਟਰੈਕਟਰ ਹੈ ਜੀ। ਮੂਹਰਲੇ ਮਰਗਾਟ ਲੱਗੇ ਹੋਏ, ਮੂਹਰਲੇ ਮਰਗਾਟ ਟਰੈਕਟਰ ਦੇ ਲੱਗੇ ਹੋਏ ਆ ਤੇ ਮਗਰਲੇ ਟਾਇਰ ਬਾਈ ਥੋੜੇ ਜਿਹੇ ਘਸੇ ਹੋਏ ਆ, ਖੈਰ ਸਾਰੇ ਹੀ ਘਸੇ ਹੋਏ ਆ। ਠੀਕ ਹੈ ਜੀ, ਟਰੈਕਟਰ ਵਧੀਆ ਜੀ। ਟਾਇਰ ਟੂਰ ਪਾ ਕੇ ਟਰੈਕਟਰ ਐਨ ਸਿਰਾ ਬਣ ਜੂ ਜੀ। ਬਵੰਜਾ ਚਾਰ ਜੌਂਡੀਅਰ, ਬੰਪਰ ਲੱਗਿਆ ਪਿਆ ਪੂਰਾ ਸਿਰੇ ਦਾ, ਮੂਹਰਲੇ ਮਰਗਾਟ ਲੱਗੇ ਹੋਏ ਆ, ਕਾਲੇ ਢੱਡ ਵਾਲਾ, ਬਵੰਜਾ ਚਾਰ ਹੈ, ਡਬਲ ਪੀਟੀਓ ਹੈ ਬਾਈ।
ਡਬਲ ਪੀਟੀ,
ਦੇਖ ਸਕਦੇ ਹੋ ਵੀਡੀਓ ਦੇ ਵਿੱਚ ਟਰੈਕਟਰ ਬਹੁਤ ਸੋਹਣਾ ਜੀ।
ਪਾਸ ਨਹੀਂ ਹੈਗੀ।
ਮਾਡਲ ਦਸ ਤੱਕ ਹੈ ਜੀ, ਆਹ ਮਾਡਲ ਦੋ ਹਜ਼ਾਰ ਦਸ ਹੈ। ਰੇਟ ਤਿੰਨ ਲੱਖ ਚਾਲੀ ਹਜ਼ਾਰ ਆ, ਬਾਕੀ ਮੌਕੇ ਤੇ ਹੋ ਜੂ। ਪਾਸਿੰਗ ਹੈਗੀ ਬਾਈ? ਪਾਸਿੰਗ ਬਾਈ ਟਰੈਕਟਰ ਦੀ ਇਹਦੀ ਹੈਗੀ ਆ ਜੌਂਡੀਅਰ ਦੀ। ਠੀਕ ਹੈ ਜੀ, ਰੇਟ ਆ ਬਾਈ ਇਹਦਾ ਤਿੰਨ ਲੱਖ ਚਾਲੀ ਹਜ਼ਾਰ, ਮਾਡਲ ਦੋ ਹਜ਼ਾਰ ਦਸ ਤੇ ਡਬਲ ਪੀਟੀਓ ਟਰੈਕਟਰ ਤੇ ਪਾਵਰ ਸਟੀਅਰਿੰਗ ਹੈ ਜੀ। ਟਰੈਕਟਰ ਬਹੁਤ ਅੱਛਾ ਜੀ, ਸਾਈਡ ਗੇਅਰ ਆ, ਦੇਖ ਸਕਦੇ ਹੋ ਬਈ ਟਰੈਕਟਰ। ਕਿਹੜੇ ਪਿੰਡੋਂ ਟਰੈਕਟਰ ਬਾਈ ਇਹ?
ਭੁੱਚੋ ਮੰਡੀ।
ਭੁੱਚੋ ਮੰਡੀ ਤੋਂ ਬਾਈ ਟਰੈਕਟਰ ਹੈ, ਦੇਖ ਸਕਦੇ ਹੋ ਬਹੁਤ ਸੋਹਣਾ ਟਰੈਕਟਰ ਆ। ਆਹ ਬਾਈ ਦਾ ਆਹ ਬਾਈ ਦਾ ਟਰੈਕਟਰ ਹੈਗਾ।
ਨੰਬਰ ਬੋਲਣਾ ਪਊ।
ਨੰਬਰ ਬੋਲੀ ਬਾਈ।
ਸਤਾਨਵੇਂ ਅੱਠ ਸੌ ਅਠਾਰਾਂ ਜ਼ੀਰੋ ਜ਼ੀਰੋ ਨੌ ਸੌ ਸਤਾਸੀ।
ਠੀਕ ਹੈ, ਨਾਮ ਕੀ ਵੀ ਆਪਣਾ?
ਜਸਪਾਲ ਹੈ ਮੇਰਾ ਨਾਮ।
ਲਓ ਵੀ ਜਸਪਾਲ ਬਾਈ ਦਾ ਨਾਮ ਆ। ਜੇ ਕਿਸੇ ਨੇ ਆਹ ਜੌਂਡੀਅਰ ਟਰੈਕਟਰ ਲੈਣਾ ਤਾਂ ਬਾਈ ਨਾਲ ਸੰਪਰਕ ਕਰ ਲਿਓ ਬਾਈ। ਟਰੈਕਟਰ ਬਹੁਤ ਵਧੀਆ ਜੀ। ਟਰੈਕਟਰ ਸੱਤ ਸੌ ਚੁਤਾਲੀ ਆ ਗਿਆ ਇੱਕ ਇੱਧਰ, ਸੱਤ ਸੌ ਚੁਤਾਲੀ ਦੇਖੋ ਜੀ, ਬਹੁਤ ਵਧੀਆ ਟਰੈਕਟਰ ਆ, ਸੱਤ ਸੌ ਚੁਤਾਲੀ ਜੀ।
ਸੱਤ ਸੌ ਚੁਤਾਲੀ ਟਰੈਕਟਰ ਬਹੁਤ ਸੋਹਣਾ ਜੀ। ਸੱਤ ਸੌ ਚੁਤਾਲੀ ਐਕਸ ਟੀ ਸਵਰਾਜ, ਸਵਰਾਜ ਸੱਤ ਸੌ ਚੁਤਾਲੀ ਐਕਸ ਟੀ ਦੇਖ ਸਕਦੇ ਹੋ ਬਾਈ ਟਰੈਕਟਰ। ਐਮ ਆਰ ਐਫ ਦੇ ਟਾਇਰ ਪਏ ਹੋਏ ਜੀ ਮਗਰਲੇ ਟਰੈਕਟਰ ਦੇ, ਚੌਦਾਂ ਨੌਂ ਅਠਾਈ ਦੇ। ਤੇ ਬਾਈ ਜੀ ਸੈਂਟਰ ਗੇਅਰ ਆ ਟਰੈਕਟਰ, ਟਰੈਕਟਰ ਬਿਲਕੁਲ ਨਵਾਂ ਜੀ, ਆਰ ਪੀ ਟੀ ਓ, ਚਾਰੇ ਟਾਇਰ ਵਧੀਆ ਨਵੇਂ ਪਏ ਆ। ਬਹੁਤ ਸੋਹਣਾ ਟਰੈਕਟਰ ਹੈ ਜੀ, ਬਾਈ ਮਾਡਲ ਹੈ। ਛੇ ਲੱਖ ਪੰਦਰਾਂ ਹਜ਼ਾਰ ਰੁਪਇਆ ਰੇਟ ਕਰਦੇ ਆ ਬਾਈ, ਛੇ ਲੱਖ ਪੰਦਰਾਂ ਹਜ਼ਾਰ ਰੁਪਇਆ ਰੇਟ ਕਰਦੇ ਆ। ਟਰੈਕਟਰ ਸੋਹਣਾ ਬਾਈ ਜੀ, ਦੇਖ ਸਕਦੇ ਹੋ ਸੱਤ ਸੌ ਚੁਤਾਲੀ। ਕਿਆ ਬਾਤਾਂ ਨੇ ਜੀ ਟਰੈਕਟਰ, ਕੋਕਾ ਪੀਸ ਆ ਜੇ ਕਿਸੇ ਨੇ ਲੈਣਾ। ਪਾਵਰ ਸਟੀਅਰਿੰਗ ਹੈ ਜੀ। ਪਿਛਲਾ ਪਾਸਾ ਦੇਖੋ ਟਰੈਕਟਰ ਦਾ ਜੀ, ਜਮਾ ਐਨ ਸਿਰਾ ਲੱਗਿਆ ਪਿਆ ਜੀ, ਦੇਖ ਸਕਦੇ ਹੋ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਲਾਈਕ ਕਰ ਦਿਓ। YouTube channel ਹੈਗਾ ਆਪਣਾ Farmer King ਉਨਾਹਠ ਗਿਆਰਾਂ। ਤੇ ਆ ਜਾਓ ਵੀ ਮਿੱਤਰੋ ਬਰਨਾਲੇ ਦੀ ਮੰਡੀ ਦੇ ਵਿੱਚ, ਹਰ ਸੋਮਵਾਰ ਨੂੰ ਮੰਡੀ ਲੱਗਦੀ ਹੈ ਬਾਈ ਜੀ ਇਹ। ਲਓ ਵੀ ਮਿੱਤਰੋ, ਸੱਤ ਸੌ ਪੰਜਾਹ ਸੋਨਾਲੀਕਾ ਹੈਗਾ ਜੀ, ਸੱਤ ਸੌ ਪੰਜਾਹ ਸੋਨਾਲੀਕਾ ਦੋ ਹਜ਼ਾਰ ਵੀਹ ਮਾਡਲ ਹੈ। ਪੰਜ ਲੱਖ ਪਚਾਸੀ ਹਜ਼ਾਰ ਰੁਪਈਆ ਰੇਟ ਕਰਦੇ ਆ ਬਾਈ ਸੱਤ ਸੌ ਪੰਜਾਹ ਸੋਨਾਲੀਕਾ। ਲਓ ਵੀ ਮਗਰ ਵੀਹ ਰਿਮ ਪਏ ਵੇ ਆ, ਬੀ ਕੀੜੇ ਬੀ ਕੇ ਟੀ ਦੇ ਟਾਇਰ ਹੈ, ਚੌਦਾਂ ਨੌ ਅਠਾਈ ਦੇ ਟਾਇਰ ਵਧੀਆ ਪਏ ਜੀ ਨਵਿਆਂ ਵਾਂਗੂ। ਮੂਹਰਲੇ ਗੁੱਡੀਅਰ ਦੇ ਆ ਜੀ, ਲਚਕਾ ਮਾਰਦਾ ਟਰੈਕਟਰ, ਸਾਈਡ ਗੇਅਰ ਆ ਜੀ, ਮਰਗਾਟ ਮਰਗੂਟ ਪੂਰੇ ਵਧੀਆ ਪਏ ਆ। ਤੇ ਟਰੈਕਟਰ ਦੀ ਪਾਸਿੰਗ ਵੀ ਹੋਈ ਵੀ ਆ ਬਾਈ ਇਹਦੀ ਟਰੈਕਟਰ ਦੀ, ਤੁਸੀਂ ਦੇਖ ਸਕਦੇ ਹੋ ਪਾਸਿੰਗ ਪੂਰੀ ਫੁੱਲ ਪਈ ਆ ਹਲੇ। ਵਧੀਆ ਟਰੈਕਟਰ ਆ ਜੀ, ਸੋਹਣਾ ਸੋਨਾਲੀਕਾ ਸੱਤ ਸੌ ਪੰਜਾਹ ਦੇਖ ਸਕਦੇ ਹੋ ਬਾਈ ਟਰੈਕਟਰ ਨੀਲਾ ਨੀਲਾ ਪਿਆ, ਵੀਹ ਮਾਡਲ, ਪੰਜ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਆ। ਟੌਪ ਮਾਡਲ ਟਰੈਕਟਰ ਹੈ ਜੀ, ਟੌਪ ਮਾਡਲ, ਪਾਵਰ ਸਟੀਅਰਿੰਗ ਹੈ ਜੀ, ਟੌਪ ਮਾਡਲ ਪਾਵਰ ਸਟੀਅਰਿੰਗ। ਮਰਗਾਟ ਮਰਗੂਟ ਤੁਸੀਂ ਦੇਖੋਗੇ ਜੀ, ਜਮਾਂ ਐਨ ਵਧੀਆ ਨਵੇਂ ਪਏ ਆ ਜੀ ਵਿੱਚੋਂ। ਦੇਖੋ ਬਈ ਟਰੈਕਟਰ, ਕਿਆ ਬਾਤ ਹੈ ਜੀ, ਝੋਟਾ ਟਰੈਕਟਰ ਹੈ। ਜੇ ਕਿਸੇ ਨੇ ਲੈਣਾ ਜੀ ਬਰਨਾਲੇ ਦੀ ਮੰਡੀ ਦੇ ਵਿੱਚ ਖੜਾ ਹੈਗਾ। ਛਤਰੀ ਬਹੁਤ ਸੋਹਣੀ ਲੱਗੀ ਪਈ ਆ ਬਾਈ ਟਰੈਕਟਰ ਦੀ, ਤੁਸੀਂ ਦੇਖ ਸਕਦੇ ਹੋ ਪੂਰੀ ਵਧੀਆ ਛਤਰੀ ਲੱਗੀ ਹੈ ਜੀ, ਜਮਾਂ ਐਨ ਨਾਗ ਦਾ ਬੱਚਾ ਟਰੈਕਟਰ ਹੈ ਜੀ, ਦੇਖ ਸਕਦੇ। ਲਓ ਵੀ ਅੱਠ ਸੌ ਪਚਵੰਜਾ ਸਵਰਾਜ ਆ ਗਿਆ ਜੀ, ਘੋੜਾ ਬੰਪਰ ਲੱਗਿਆ ਜੀ ਟਰੈਕਟਰ ਦੇ, ਤੁਸੀਂ ਦੇਖ ਸਕਦੇ ਹੋ ਸਵਰਾਜ ਟਰੈਕਟਰ, ਕਿਆ ਬਾਤਾਂ ਨੇ ਜੀ। ਮੂਹਰਲੇ ਟਾਇਰ ਬਾਈ ਜੀ ਸੱਠ ਕੁ ਪੈਸੇ ਆ, ਮਗਰਲੇ ਟਾਇਰ ਬਿਲਕੁਲ ਨਵੇਂ ਪਏ ਆ, ਐਮ ਆਰ ਐਫ ਦੇ ਟਾਇਰ ਹੈ ਜੀ, ਛਾਤਰੀ ਲੱਗੀ ਆ, ਦੇਖ ਸਕਦੇ ਹੋ ਜੀ, ਸੈਂਟਰ ਗੇਅਰ ਹੈ, ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਚਾਰ ਲੱਖ ਪਚਾਸੀ ਹਜ਼ਾਰ ਰੁਪਇਆ ਰੇਟ ਹੈ ਬਾਈ ਜੀ। ਦੇਖੋ ਭਰਾਵੋ ਕੋ ਵੀਡੀਓ ਦੇ ਵਿੱਚ ਟਰੈਕਟਰ ਤੇਰਾਂ ਮਾਡਲ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਕਰਦੇ ਆ। ਸੈਂਟਰ ਗੇਅਰ ਹੈ ਜੀ। ਬਹੁਤ ਹੀ ਸੋਹਣਾ ਟਰੈਕਟਰ ਹੈ ਜੀ, ਐਮ ਆਰ ਐਫ ਦੇ ਟਾਇਰ ਹੈ। ਟਰੈਕਟਰ ਦੇਖੋ ਜੀ ਤੁਸੀਂ, ਅੱਗਾ ਪਿੱਛਾ ਟਰੈਕਟਰ ਦਾ ਤੁਸੀਂ ਦੇਖ ਸਕਦੇ ਹੋ। ਛਤਰੀ ਸੁਤਰੀ ਵਧੀਆ ਲੱਗਿਆ ਜੀ। ਧਾਲੀਵਾਲ ਲਿਖਿਆ ਹੋਇਆ ਜੀ, ਸਾਡਾ ਗੋਤੀਆਂ ਦਾ ਟਰੈਕਟਰ ਹੈ। ਦੇਖ ਸਕਦੇ ਹੋ ਜੀ ਧਾਲੀਵਾਲ, ਕਿਆ ਬਾਤ ਹੈ ਜੀ। ਬਹੁਤ ਸੋਹਣਾ ਟਰੈਕਟਰ ਹੈ ਜੀ, ਜੇ ਕਿਸੇ ਨੇ ਖਰੀਦਣਾ, ਝੋਟਾ ਟਰੈਕਟਰ ਹੈ, ਜ਼ਿਮੀਂਦਾਰਾਂ ਦੀ ਪਹਿਲੀ ਪਸੰਦ ਟਰੈਕਟਰ ਹੈ ਜੀ। ਸੱਠ ਦਾ ਹੈਗਾ ਫਾਰਮ ਟਰੈਕ, ਸੱਠ ਦਾ ਫਾਰਮ ਟਰੈਕ ਟਰੈਕਟਰ ਹੈਗਾ ਜੀ, ਛਤਰੀ ਲੱਗੀ ਆ। ਟਰੈਕਟਰ ਬਹੁਤ ਵਧੀਆ ਜੀ, ਤੁਸੀਂ ਦੇਖ ਸਕਦੇ ਹੋ। ਗੁੱਡੀਅਰ ਦੇ ਟਾਇਰ ਹੈ ਜੀ। ਟਰੈਕਟਰ ਬਹੁਤ ਸੋਹਣਾ ਜੀ, ਗੁੱਡੀਅਰ ਦੇ ਟਾਇਰ ਹੈ। ਸੱਠ ਦਾ ਫਾਰਮ ਟਰੈਕ ਹੈ, ਟਰੈਕਟਰ ਘੈਂਟ ਹੈ ਜੀ। ਤੇ ਹਲੇ ਇਹਦੇ ਵੀ ਨੰਬਰ ਨੰਬਰ ਨਹੀਂ ਪਾਇਆ, ਤੇ ਦੇਖ ਸਕਦੇ ਹੋ ਟਰੈਕਟਰ ਸੋਹਣਾ ਜੀ। ਇਹ ਵੀ ਬਰਨਾਲੇ ਦੀ ਮੰਡੀ ਦੇ ਵਿੱਚ ਖੜਾ ਟਰੈਕਟਰ, ਦੇਖ ਸਕਦੇ ਹੋ ਜੀ। ਹਲੇ ਇਹਦੇ ਨਾ ਮਾਡਲ ਪਾਇਆ ਤੇ ਨਾ ਹੀ ਬਾਈ ਰੇਟ ਲਿਖਿਆ। ਸਵਰਾਜ ਆਇਆ ਆਪਣੇ ਕੋਲੇ ਹੋਰ, ਦੋ ਹਜ਼ਾਰ ਚਾਰ ਮਾਡਲ ਹੈ ਜੀ, ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ। ਚਾਰ ਮਾਡਲ ਹੈ, ਪਚਾ ਦੋ ਲੱਖ ਪਚਾਨਵੇਂ ਹਜ਼ਾਰ ਰੇਟ ਹੈ। ਛਤਰੀ ਲੱਗੀ ਹੈ ਜੀ ਟਰੈਕਟਰ ਦੇ, ਟਾਇਰ ਬਿਲਕੁਲ ਨਵੇਂ ਪਏ ਆ ਜੀ ਗੁੱਡੀਅਰ ਦੇ। ਤੇਰਾਂ ਛੇ ਅਠਾਈ ਦੇ ਟਾਇਰ ਹੈ ਜੀ ਟਰੈਕਟਰ ਦੇ, ਤੇਰਾਂ ਛੇ ਅਠਾਈ ਦੇ। ਟਰੈਕਟਰ ਦੇਖੋ ਜੀ, ਪਾਵਰ ਸਟੀਅਰਿੰਗ ਟਰੈਕਟਰ ਇਹ ਹੈ ਨਹੀਂ, ਠੀਕ ਹੈ ਜੀ, ਪਾਵਰ ਸਟੀਅਰਿੰਗ ਟਰੈਕਟਰ ਇਹ ਹੈ ਨਹੀਂ। ਚਾਰ ਮਾਡਲ ਹੈ, ਬਹੁਤ ਹੀ ਵਧੀਆ ਟਰੈਕਟਰ ਹੈ ਬਾਈ ਜੀ। ਤੁਹਾਡੇ ਸਾਹਮਣੇ ਆ ਟਰੈਕਟਰ, ਤੁਸੀਂ ਦੇਖ ਸਕਦੇ ਹੋ। ਅੱਠ ਸੌ ਪਚਵੰਜਾ ਸਵਰਾਜ, ਦੋ ਲੱਖ ਪਚਾਨਵੇਂ ਹਜ਼ਾਰ ਰੁਪਇਆ ਰੇਟ ਹੈ, ਬਾਕੀ ਮੌਕੇ ਤੇ ਹੋ ਜਾਊਗਾ ਜੀ। ਠੀਕ ਹੈ ਜੀ। ਲਓ ਬਾਈ ਜੀ। ਹਾਂਜੀ ਮਿੱਤਰੋ, ਤੁਹਾਨੂੰ ਦਿਖਾਉਣੇ ਆਗੇ ਮਹਿੰਦਰਾ ਪੰਜ ਸੌ ਪਝੱਤਰ ਡੀ I tractor, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਟਰੈਕਟਰ ਬਹੁਤ ਵਧੀਆ ਜੀ, ਮਹਿੰਦਰਾ ਪੰਜ ਸੌ ਪਝੱਤਰ ਡੀ I ਬਾਈ ਜੀ, ਛਤਰੀ ਲੱਗੀ ਹੈ ਟਰੈਕਟਰ ਦੇ, ਤੁਸੀਂ ਦੇਖ ਸਕਦੇ ਹੋ। ਵਧੀਆ ਟਰੈਕਟਰ ਹੈ ਜੀ, ਪੁਰਾਣਾ ਟਰੈਕਟਰ ਹੈ, ਸਤਾਨਵੇਂ ਮਾਡਲ। ਰੇਟ ਇਹਦਾ ਹੈਗਾ ਜੀ ਡੇਢ ਲੱਖ ਰੁਪਈਆ। ਟਰੈਕਟਰ ਦੇਖੋ ਬਾਈ ਤੁਸੀਂ, ਬਹੁਤ ਹੀ ਵਧੀਆ ਟਰੈਕਟਰ ਹੈ ਜੀ, ਗੁੱਡੀਅਰ ਦੇ ਟਾਇਰ ਪਏ ਵੇ ਆ, ਛਤਰੀ ਲੱਗੀ ਹੈ ਜੀ। ਦੇਖੋ ਜੀ ਮਹਿੰਦਰਾ ਪੰਜ ਸੌ ਪਝੱਤਰ, ਬਹੁਤ ਡਿਮਾਂਡ ਸੀ ਬਾਈ ਕਿਸੇ ਟਾਈਮ ਆ ਟਰੈਕਟਰਾਂ ਦੀ। ਦੇਖ ਸਕਦੇ ਹੋ ਬਾਈ ਟਰੈਕਟਰ ਮਹਿੰਦਰਾ, ਜਿਹਨੇ ਲੈਣਾ ਬਰਨਾਲੇ ਦੀ ਮੰਡੀ 'ਚ ਖੜਾ ਜੀ। ਟਰੈਕਟਰ ਤੁਹਾਨੂੰ ਇੱਕ ਹੋਰ ਦਿਖਾਉਣੇ ਆ, ਸਵਰਾਜ ਅੱਠ ਸੌ ਪਚਵੰਜਾ ਬਾਈ ਜੀ, ਤੇ ਮਾਰਕਾ ਬਾਈ ਸਤਾਰਾਂ ਦਾ, ਅਠਾਰਾਂ ਦੀ ਕਾਪੀ ਆ, ਫੁੱਲ ਟੌਪ ਮਾਡਲ ਟਰੈਕਟਰ ਆ। ਰੇਟ ਹੈਗਾ ਬਾਈ ਪੰਜ ਪੰਜ ਲੱਖ ਨੱਬੇ ਹਜ਼ਾਰ। ਟਰੈਕਟਰ ਦੇਖੋ ਬਾਈ ਸਵਰਾਜ ਅੱਠ ਸੌ ਪਚਵੰਜਾ। ਟਰੈਕਟਰ ਨੂੰ ਬਾਈ ਬਹੁਤ ਵਧੀਆ ਟਰੈਕਟਰ ਆ, ਤੁਸੀਂ ਦੇਖ ਸਕਦੇ ਹੋ। ਐਨ ਜਮਾ ਸਿਰੇ ਦਾ ਟਰੈਕਟਰ, ਮੂਹਰੇ ਮਰਗਾੜ ਲੱਗੇ ਵੇ ਆ।
ਅੱਠ ਸੌ ਪਚਵੰਜਾ ਸਵਰਾਜ ਆ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਸਾਈਡ ਗੇਅਰ ਆ ਜੀ ਟਰੈਕਟਰ, ਸਵਰਾਜ ਅੱਠ ਸੌ ਪਚਵੰਜਾ। ਕਰ ਦੋ ਵੀਡੀਓ ਸ਼ੇਅਰ ਬਾਈ ਦੱਬ ਕੇ। ਘੋੜਾ ਬੰਪਰ ਲੱਗਿਆ ਹੈਗਾ। ਸਵਰਾਜ ਇੱਕ ਹੋਰ ਆ ਗਿਆ ਅੱਠ ਸੌ ਪਚਵੰਜਾ, ਦੇਖ ਸਕਦੇ ਹੋ ਬਈ ਟਰੈਕਟਰ ਹੀ ਬਹੁਤ ਸੋਹਣਾ। ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਤਿੰਨ ਮਾਡਲ ਹੈ ਜੀ, ਤਿੰਨ ਲੱਖ ਪੱਚੀ ਹਜ਼ਾਰ ਰੇਟ ਹੈ। ਤਿੰਨ ਮਾਡਲ ਹੈ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈ। ਟਰੈਕਟਰ ਬਹੁਤ ਸੋਹਣਾ ਜੀ। ਬਰਨਾਲਾ ਟਰੈਕਟਰ ਮੰਡੀ ਹੈ ਬਾਈ ਜੀ। ਸੋਨਾਲੀਕਾ ਆ ਗਿਆ ਨੜਿਨਵੇਂ ਮਾਡਲ, ਰੇਟ ਇੱਕ ਲੱਖ ਤੀਹ ਹਜ਼ਾਰ ਹੈ ਜੀ। ਸੋਨਾਲੀਕਾ ਪੁਰਾਣਾ ਮਾਡਲ ਸੱਤ ਸੌ ਚਾਲੀ, ਨੜਿਨਵੇਂ ਮਾਡਲ ਹੈ, ਇੱਕ ਲੱਖ ਤੀਹ ਹਜ਼ਾਰ ਰੁਪਏ ਰੇਟ ਹੈ ਜੀ। ਟਰੈਕਟਰ ਦੇਖੋ, ਮੂਹਰੇ ਮਗਾੜ ਮਗੂੜ ਲੱਗੇ ਪਿਆ ਜੀ, ਟਾਇਰ ਟੂਰ ਜਮਾ ਘਸੇ ਵੇ। ਸੋਨਾਲੀਕਾ ਪੁਰਾਣੇ ਮਾਡਲ 'ਚ। ਲੋ ਵੀ ਇੱਕ ਹੋਰ ਆ ਗਿਆ ਸੋਨਾਲੀਕਾ ਪੁਰਾਣੇ ਮਾਡਲ 'ਚ, ਇਹ ਵੀ ਦੇਖੋ ਬਾਈ ਜੀ ਟਰੈਕਟਰ, ਇਹ ਵੀ ਨੜਿਨਵੇਂ ਮਾਡਲ ਹੈ, ਇਹਦਾ ਇੱਕ ਪੱਚੀ ਰੇਟ ਹੈ ਜੀ, ਇੱਕ ਪੱਚੀ ਰੇਟ ਹੈ ਜੀ, ਨੜਿਨਵੇਂ ਮਾਡਲ ਹੈ। ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ। ਟਰੈਕਟਰ ਸੋਹਣਾ ਜੀ, ਜੇ ਕਿਸੇ ਨੇ ਲੈਣਾ ਗਾ ਕੰਮ ਵਾਸਤੇ ਲੈ ਜਾ ਸਕਦੇ ਹੋ। ਦੋਹੇ ਟਰੈਕਟਰ ਵਧੀਆ ਜੀ ਸੋਨਾਲੀਕਾ। ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ। ਟਰੈਕਟਰ ਮੰਡੀ ਬਰਨਾਲਾ ਜੀ। ਉਹ ਸਵਰਾਜ ਟਰੈਕਟਰ ਆ ਗਿਆ ਜੀ ਅੱਠ ਸੌ ਪਚਵੰਜਾ ਤੁਹਾਡੇ ਸਾਹਮਣੇ, ਛੇ ਮਾਡਲ ਆ ਜੀ, ਦੋ ਹਜ਼ਾਰ ਛੇ ਮਾਡਲ ਆ ਜੀ। ਟਾਇਰ ਨਵੇਂ ਪਏ ਆ ਜੀ ਟਰੈਕਟਰ ਦੇ, ਦੇਖ ਸਕਦੇ ਹੋ। ਬਹੁਤ ਸੋਹਣਾ ਟਰੈਕਟਰ ਹੈ ਜੀ, ਦੇਖ ਸਕਦੇ ਹੋ ਜੀ। ਅੱਠ ਸੌ ਪਚਵੰਜਾ ਸਵਰਾਜ, ਤਿੰਨ ਲੱਖ ਪੱਚੀ ਹਜ਼ਾਰ ਰੇਟ ਹੈ ਜੀ, ਛੇ ਮਾਡਲ। ਚਾਰੇ ਟਾਇਰ ਬਿਲਕੁਲ ਨਵੇਂ ਆ ਜੀ, ਦੇਖ ਸਕਦੇ ਹੋ ਟਾਇਰ ਬਾਈ ਜੀ। ਟਰੈਕਟਰ ਦੇ ਟਾਇਰ ਚੌਦਾਂ ਨੌ ਅਠਾਈ ਦੇ ਟਾਇਰ ਪਏ ਹੋਏ ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਬਾਈ ਦੱਬ ਕੇ। ਲਓ ਮਿੱਤਰੋ, ਸੱਤ ਸੌ ਚੁਤਾਲੀ ਆ ਗਿਆ ਸਵਰਾਜ ਸੱਤ ਸੌ ਚੁਤਾਲੀ, ਛਾਤਰੀ ਲੱਗੀ ਹੈ ਜੀ, ਸੱਤ ਸੌ ਚੁਤਾਲੀ ਸਵਰਾਜ ਬਾਈ ਜੀ। ਤੁਸੀਂ ਦੇਖੋ ਟਰੈਕਟਰ ਬਹੁਤ ਸੋਹਣਾ ਜੀ, ਸਵਰਾਜ ਸੱਤ ਸੌ ਚੁਤਾਲੀ ਜੀ, ਸਕਦੇ ਹੋ ਜੀ ਵੀਡੀਓ ਦੇ ਵਿੱਚ। ਕਿਆ ਬਾਤਾਂ ਨੇ ਜੀ, ਸਵਰਾਜ ਸੱਤ ਸੌ ਚੁਤਾਲੀ ਜੀ। ਜੇ ਕਿਸੇ ਨੇ ਲੈਣਾ ਜੀ, ਬਰਨਾਲੇ ਦੀ ਮੰਡੀ ਦੇ ਵਿੱਚ ਖੜਾ, ਛੇ ਮਾਡਲ ਹੈ ਜੀ, ਦੋ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈ ਜੀ। ਛੇ ਮਾਡਲ ਹੈ, ਦੋ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈ। ਸਵਰਾਜ ਸੱਤ ਸੌ ਚੁਤਾਲੀ ਐਫ ਈ, ਟਾਇਰ ਟੂਰ ਵਧੀਆ ਪਏ ਹੈ ਜੀ, ਸੈਂਟਰ ਗੇਅਰ ਹੈ ਜੀ, ਸਤਰੀ ਲੱਗੀ ਆ। ਟਰੈਕਟਰ ਦੇਖੋ ਜੀ ਤੁਸੀਂ, ਆਹ ਟਾਇਰ ਹੋਰ ਵੈਰਾਈਟੀ ਦੇ ਪਏ ਬੈਕ ਟਰੈਕਟਰ ਦੇ ਇਕੱਲੇ। ਦੇਖੋ ਜੀ ਟਰੈਕਟਰ ਸੱਤ ਸੌ ਚੁਤਾਲੀ। ਕਰ ਦਿਓ ਜੀ ਵੀਡੀਓ ਸ਼ੇਅਰ ਦਾ। ਸਟੈਂਡਰ ਦੇਖੋ ਜੀ, ਸਟੈਂਡਰ ਸਾਤਰੀ ਲੱਗੀ ਆ, ਚਾਰ ਸੌ ਸੱਠ ਡੀ ਆਈ ਆ, ਦੋ ਹਜ਼ਾਰ ਅੱਠ ਮਾਡਲ ਹੈ, ਦੋ ਲੱਖ ਪੱਚੀ ਹਜ਼ਾਰ, ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ ਜੀ, ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ ਜੀ, ਸਤਰੀ ਲੱਗੀ ਹੈ, ਦੇਖ ਸਕਦੇ ਹੋ ਜੀ। ਸਟੈਂਡਰ ਚਾਰ ਸੌ ਸੱਠ, ਚਾਰੇ ਟਾਇਰ ਬਿਲਕੁਲ ਵਧੀਆ ਪਿਆ ਜੀ, ਮੂਹਰਲੇ ਤਾਂ ਜਮਾਂ ਨਵੇਂ ਆ ਜੀ, ਮਗਰਲੇ ਅੱਧੇ ਆ। ਅੱਠ ਮਾਡਲ ਹੈ, ਦੋ ਲੱਖ ਪਚਾਨਵੇਂ ਹਜ਼ਾਰ ਰੁਪਇਆ ਰੇਟ ਹੈ, ਦੇਖ ਸਕਦੇ ਹੋ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਦੱਬ ਕੇ ਆਪਣੀ ਨੂੰ।
ਦੇਖ ਸਕਦੇ ਹੋ ਜੀ। ਲੋ ਮਿੱਤਰੋ, ਅਰਜਨ ਆ ਗਿਆ ਇੱਧਰ। ਅਰਜਨ ਦੇਖ ਸਕਦੇ ਹੋ ਤੁਸੀਂ, ਪਾਵਰ ਸਟੀਅਰਿੰਗ ਹੈ ਜੀ। ਅਰਜਨ ਬਹੁਤ ਵਧੀਆ ਟਰੈਕਟਰ ਹੈ ਜੀ। ਦਸ ਮਾਡਲ ਹੈ, ਤਿੰਨ ਪੱਚੀ ਰੇਟ ਹੈ ਜੀ। ਦਸ ਮਾਡਲ ਹੈ, ਤਿੰਨ ਪੱਚੀ ਰੇਟ ਹੈ ਜੀ। ਅਰਜਨ ਟਰੈਕਟਰ, ਸੋਲਾਂ ਨੌ ਅਠਾਈ ਦੇ ਟਾਇਰ ਹੈ ਜੀ। ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ ਆਪਣੀ ਨੂੰ। ਟਰੈਕਟਰ ਮੰਡੀ ਬਰਨਾਲਾ, YouTube channel farmer king ਉਨਾਹਠ ਗਿਆਰਾਂ। ਦੇਖ ਸਕਦੇ ਹੋ ਟਰੈਕਟਰ ਅਰਜਨ ਬਹੁਤ ਹੀ ਵਧੀਆ ਟਰੈਕਟਰ ਹੈ ਜੀ, ਚਾਦਰੀ ਲੱਗੀ ਆ, ਦੇਖ ਸਕਦੇ ਹੋ। ਕਿਆ ਬਾਤ ਹੈ ਬਾਈ। ਟਰੈਕਟਰ ਮੰਡੀ ਬਰਨਾਲਾ ਜੀ। ਓਕੇ ਜੀ। ਮਿੱਤਰੋ, ਤੁਹਾਨੂੰ ਅੱਜ ਦੀ ਮੰਡੀ ਕਿਵੇਂ ਲੱਗੀ ਟਰੈਕਟਰਾਂ ਦੀ? ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅੱਗੇ ਤੁਹਾਨੂੰ ਹੋਰ ਇਦੋਂ ਹੀ ਵਧੀਆ ਵੀਡੀਓ ਦਿਖਾਵਾਂਗੇ। ਓਨਾ ਚਿਰ ਦਿਓ ਆਗਿਆ, ਧੰਨਵਾਦ, ਸਤਿ ਸ੍ਰੀ ਅਕਾਲ। ਫੇਰ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਓਕੇ ਬਾਈ ਜੀ।